ਸੋਚ ਰਹੇ ਸੀ ਕਿ ਕੋਈ ਫਿਲਮ ਕਰੀਏ, ਸਬਜੈਕਟ ਲੱਭ ਰਹੇ ਹਾਂ, ਗੱਲ ਕਰਦੇ ਹਾਂ, ਇਸ ਤਰ੍ਹਾਂ ਦੀ ਕਹਾਣੀ, ਇਸ ਤਰ੍ਹਾਂ ਦੀ। ਪਰਿਵਾਰ ਦੀ ਇੱਕ ਲਾਈਫ ਦਾ ਇੱਕ ਪੀਸ ਕੱਢ ਕੇ ਫਿਲਮ ਬਣਾਈ ਗਈ ਹੈ।
ਪਹਿਲੀ ਵਾਰ ਤੁਸੀਂ ਨੀਰੂ ਬਾਜਵਾ ਮੈਮ ਦੇ ਨਾਲ ਕੰਮ ਕੀਤਾ ਹੈ।
ਜਦ ਤੋਂ ਉਹਨਾਂ ਨੇ ਸ਼ੁਰੂ ਕੀਤਾ, ਉਦੋਂ ਮੇਰਾ ਕੈਰੀਅਰ ਵੀ ਨਾਲ ਹੀ ਥੋੜ੍ਹੇ ਜਿਹੇ ਟਾਈਮ ਬਾਅਦ ਸ਼ੁਰੂ ਹੋਇਆ। ਜੋ ਕਹੋਗੇ ਉਹਨਾਂ ਨੇ ਵਧੀਆ ਤਰੀਕੇ ਨਾਲ ਬਹੁਤ ਕੁਇਕਲੀ ਕਰ ਦੇਣਾ। ਬਸ ਇੰਨਾ ਕਿ ਥੋੜ੍ਹਾ ਪ੍ਰੋਡਿਊਸਰ 'ਤੇ ਬਰਡਨ ਜ਼ਿਆਦਾ ਪੈ ਜਾਂਦਾ, ਖਰਚੇ ਜ਼ਿਆਦਾ ਹੁੰਦੇ ਨੇ, ਚੀਜ਼ਾਂ ਕ੍ਰੀਏਟ ਕਰਨੀਆਂ ਪੈਂਦੀਆਂ ਬਹੁਤ ਸਾਰੀਆਂ, ਪਰ ਇਹ ਜ਼ਿਆਦਾ ਬਹੁਤ।
ਪਰ ਤੁਹਾਡੀ ਡਾਇਰੈਕਸ਼ਨ ਹਮੇਸ਼ਾ ਤੋਂ ਹੀ ਕਮਾਲ ਰਹੀ ਹੈ। ਤੁਸੀਂ ਪੰਜਾਬੀ ਇੰਡਸਟਰੀ ਦੇ ਲਈ ਅਸੀਂ ਕਹਿ ਸਕਦੇ ਹੋ ਕਿ ਜਿੰਨਾ ਵੀ ਕੰਟੈਂਟ ਬਣਾਇਆ, ਜੋ ਵੀ ਬਣਾਇਆ, ਉਹ ਹਮੇਸ਼ਾ ਸੁਪਰ ਡੁਪਰ ਹਿੱਟ ਹੀ ਰਿਹਾ ਹੈ, ਚਾਹੇ ਉਹ ਨਿੱਕਾ ਜੈਲਦਾਰ ਹੋਵੇ, ਚਾਹੇ ਉਹ ਅੰਗਰੇਜ਼ ਹੋਵੇ, ਜੋਗਿੰਦਰ ਸਿੰਘ ਸੂਬੇਦਾਰ। ਹੁਣ ਸ਼ੁਕਰਾਨਾ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਕਿੰਨਾ ਕੁ ਜ਼ਿਆਦਾ ਕੌਨਫੀਡੈਂਟ ਹੋ ਇਸ ਫਿਲਮ ਨੂੰ ਲੈ ਕੇ?
ਮੈਨੂੰ ਬਹੁਤ ਜ਼ਿਆਦਾ ਕੌਨਫੀਡੈਂਸ ਹੈ ਕਿ ਫਿਲਮ ਅੱਛੀ ਬਣੀ ਹੈ, ਬਹੁਤ ਸੋਹਣੀ ਫਿਲਮ ਬਣੀ ਹੈ, ਪਰਿਵਾਰਕ ਫਿਲਮ ਹੈ, ਹਾਸੇ ਵੀ ਹੈ। ਜਿਵੇਂ ਇੱਕ ਪਰਿਵਾਰ ਦੇ ਵਿੱਚ ਖੁਸ਼ੀਆਂ, ਗਮੀਆਂ, ਰੋਣਾ ਦੇ ਸਾਰਾ ਟਾਈਮ ਆਉਂਦਾ, ਉਸੇ ਤਰ੍ਹਾਂ ਹੀ ਫਿਲਮ ਦੇ ਵਿੱਚ ਉਹ ਸਾਰੀਆਂ ਚੀਜ਼ਾਂ, ਇੱਕ ਪਰਿਵਾਰ ਦੀ ਇੱਕ ਲਾਈਫ ਦਾ ਇੱਕ ਪੀਸ ਕੱਢ ਕੇ ਫਿਲਮ ਬਣਾਈ ਗਈ ਹੈ। ਤਾਂ ਉਹ ਬਾਕੀ ਟ੍ਰੇਲਰ ਦੇ ਵਿੱਚ ਤੁਸੀਂ ਦੇਖਿਆ ਕਿਸ ਤਰ੍ਹਾਂ ਦੀਆਂ ਚੀਜ਼ਾਂ ਨੇ, ਕੀ ਕਹਾਣੀ ਹੈ, ਉਹ ਸਾਰੀ ਤੁਹਾਨੂੰ ਪਤਾ ਹੈ।
ਵੈਸੇ ਤੁਸੀਂ ਜਿੰਨੇ ਵੀ ਸਟਾਰਸ ਦੇ ਨਾਲ ਕੰਮ ਕੀਤਾ ਹੈ ਨਾ, ਅੱਜ ਉਹ ਮਤਲਬ ਉਹਨਾਂ ਦਾ ਨੈਕਸਟ ਲੈਵਲ ਹੀ ਹੈ, ਹਨਾ? ਤੇ ਉਹ ਉਸ ਫਿਲਮ ਤੋਂ ਹੀ ਜਾਣੇ ਜਾਂਦੇ ਨੇ ਜ਼ਿਆਦਾਤਰ। ਜਿਵੇਂ ਕਿ ਆਪਾਂ ਐਮੀ ਵਿਰਕ ਦੀ ਗੱਲ ਕਰੀਏ ਤਾਂ ਨਿੱਕਾ ਜੈਲਦਾਰ, ਖੈਰ ਨਿੱਕਾ ਜੈਲਦਾਰ 4 ਵੀ ਆ ਰਹੀ ਹੈ, ਉਹਦੇ ਬਾਰੇ ਵੀ ਚਰਚਾ ਕਰਾਂਗੇ। ਹੁਣ ਤੁਸੀਂ ਕਾਫੀ ਸਮੇਂ ਤੋਂ ਬਾਅਦ, I think ਪਹਿਲੀ ਵਾਰ ਤੁਸੀਂ ਨੀਰੂ ਬਾਜਵਾ ਮੈਮ ਦੇ ਨਾਲ ਕੰਮ ਕੀਤਾ ਹੈ।
ਬਿਲਕੁਲ।
ਉਹ ਇੰਟਰਵਿਊ ਦੇ ਵਿੱਚ ਦੱਸ ਰਹੇ ਸੀ, ਤੇ ਉਹਨਾਂ ਦੇ ਨਾਲ ਕੰਮ ਕਰਨ ਦਾ ਐਕਸਪੀਰੀਅੰਸ ਤੇ ਇੰਨਾ ਸਮਾਂ ਕਿਉਂ ਲੱਗਿਆ ਉਹਨਾਂ ਦੇ ਨਾਲ ਕੰਮ ਕਰਨ ਦੇ ਲਈ, ਇਹ ਮੈਂ ਜ਼ਰੂਰ ਪੁੱਛਣਾ ਚਾਹੂੰਗੀ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਅਸੀਂ ਸੋਚਿਆ ਨਹੀਂ, ਕਾਫੀ ਟਾਈਮ ਤੋਂ ਸੋਚ ਰਹੇ ਸੀ ਕਿ ਕੋਈ ਫਿਲਮ ਕਰੀਏ, ਸਬਜੈਕਟ ਲੱਭ ਰਹੇ ਹਾਂ, ਗੱਲ ਕਰਦੇ ਹਾਂ, ਇਸ ਤਰ੍ਹਾਂ ਦੀ ਕਹਾਣੀ, ਇਸ ਤਰ੍ਹਾਂ ਦੀ। ਤਾਂ ਪਤਾ ਨਹੀਂ ਲੱਗਿਆ ਵੀ ਕਿਵੇਂ ਟਾਈਮ ਨਿਕਲ ਗਿਆ ਵੀ ਅਸੀਂ ਇਕੱਠਿਆਂ ਨੇ ਕੰਮ ਨਹੀਂ ਕੀਤਾ। ਹੋਪ ਜਦੋਂ ਅਸੀਂ ਕੰਮ ਕੀਤਾ, ਉਹ ਬਹੁਤ ਖੁਸ਼ ਨੇ ਕੰਮ ਕਰਕੇ, ਆਪਦੇ ਕੰਮ ਤੋਂ ਹੈਪੀ ਨੇ, ਔਰ ਮੈਂ ਵੀ ਹੈਪੀ ਹਾਂ ਕਿਉਂਕਿ ਵਧੀਆ ਆਰਟਿਸਟ ਨੇ, ਬਹੁਤ ਅੱਛੇ ਨੇ। ਕਿੰਨੇ ਟਾਈਮ ਤੋਂ ਅਸੀਂ ਇਕੱਠੇ ਹੀ ਇੰਡਸਟਰੀ 'ਚ ਚੱਲ ਰਹੇ ਹਾਂ। ਜਦ ਤੋਂ ਉਹਨਾਂ ਨੇ ਸ਼ੁਰੂ ਕੀਤਾ, ਉਦੋਂ ਮੇਰਾ ਕੈਰੀਅਰ ਵੀ ਨਾਲ ਹੀ ਥੋੜ੍ਹੇ ਜਿਹੇ ਟਾਈਮ ਬਾਅਦ ਸ਼ੁਰੂ ਹੋਇਆ। ਅਤੇ ਪਰ ਇਕੱਠਿਆਂ ਨੇ ਕੰਮ ਕੀਤਾ ਤਾਂ ਅੱਛਾ ਕੰਮ ਕੀਤਾ, ਵਧੀਆ ਫਿਲਮ ਕੀਤੀ, ਔਰ ਅਸੀਂ ਦੋਨੇ ਆਪ ਹੈਪੀ ਹਾਂ।
ਸੋ ਕਿੰਨਾ ਕੁ ਸੌਖਾ ਸੀ ਉਹਨਾਂ ਦੇ ਨਾਲ ਕੰਮ ਕਰਨਾ, ਜਾਂ ਕੀ ਕੁਝ ਤੁਸੀਂ ਮਹਿਸੂਸ ਕੀਤਾ ਕਿ ਨੀਰੂ ਬਾਜਵਾ ਮੈਮ ਦੇ ਵਿੱਚ ਇਹ ਕੁਆਲਿਟੀਜ਼ ਨੇ ਜਿਹੜੀਆਂ ਬਾਕੀ ਆਰਟਿਸਟ ਦੇ ਵਿੱਚ ਨਹੀਂ ਹੁੰਦੀਆਂ ਨੇ?
ਨਹੀਂ, ਕੁਆਲਿਟੀਜ਼ ਇਸ ਤਰ੍ਹਾਂ ਦਾ ਤਾਂ ਨਹੀਂ, ਹਰ ਇੱਕ ਆਰਟਿਸਟ ਆਪਣੇ ਤੌਰ 'ਤੇ ਪਰਪੱਕ ਕੰਪਲੀਟ ਹੁੰਦੇ ਨੇ। ਹਰ ਨੇਚਰ ਹੁੰਦੀ ਹੈ ਹਰ ਤਰ੍ਹਾਂ ਦੇ, ਅਲੱਗ ਤਰ੍ਹਾਂ ਦੇ, ਹਰ ਆਰਟਿਸਟ ਦਾ ਇੱਕ ਆਪਦਾ ਕੰਮ ਕਰਨ ਦਾ ਤਰੀਕਾ ਹੁੰਦਾ, ਅਤੇ ਇਹਨਾਂ ਦਾ ਵੀ ਵਧੀਆ ਤਰੀਕਾ ਹੈ। ਇਹ ਮਤਲਬ ਡਾਇਰੈਕਟਰਸ ਆਰਟਿਸਟ ਨੇ, ਤੁਸੀਂ ਜੋ ਕਹੋਗੇ ਉਹਨਾਂ ਨੇ ਵਧੀਆ ਤਰੀਕੇ ਨਾਲ ਬਹੁਤ ਕੁਇਕਲੀ ਕਰ ਦੇਣਾ। ਬਾਕੀ ਆਰਟਿਸਟ ਵੀ ਸਾਰੇ ਉਸੇ ਤਰ੍ਹਾਂ ਹੀ ਕਰਦੇ ਨੇ, ਪਰ ਇਹਨਾਂ ਦਾ ਜਿਹੜਾ ਤਰੀਕਾ ਆ ਉਹ ਅਲੱਗ ਤਰ੍ਹਾਂ ਥੋੜ੍ਹਾ ਜਿਹਾ ਸੋਚਦੇ ਆ ਅਤੇ ਕੰਮ ਕਰਦੇ ਨੇ, ਹੈ ਨਾ। ਮਤਲਬ ਜ਼ਿਆਦਾ ਟਾਈਮ ਨਹੀਂ ਲੈਂਦੇ, ਕੁਇਕਲੀ ਉਹਨਾਂ ਨੂੰ ਦੋ ਲਾਈਨਾਂ 'ਚ ਦੱਸੀਦਾ ਤਾਂ ਤੁਹਾਨੂੰ ਦੱਸ ਦਿੰਦੇ ਨੇ।
ਸੋ ਇੱਕ ਹੋਰ ਤੁਸੀਂ ਇਹ ਪੀਰੀਅਡ ਫਿਲਮ ਲੈ ਕੇ ਆ ਰਹੇ ਹੋ, ਹਨਾ, ਇਹਨੂੰ ਸ਼ੂਟ ਕਰਨਾ ਕਿੰਨਾ ਕੁ ਔਖਾ ਸੀ? ਕਿਉਂਕਿ ਉਹ ਟਾਈਮ ਦਿਖਾਣਾ, ਉਹ ਸਾਰਾ ਸੈੱਟ ਬਣਾਉਣਾ, ਉਹ ਸਭ ਕੁਝ ਕਰਨਾ, ਹਾਲਾਂਕਿ ਤੁਸੀਂ ਕਈ ਪੀਰੀਅਡ ਫਿਲਮਸ ਦੇ ਉੱਤੇ ਪਹਿਲਾਂ ਵੀ ਕੰਮ ਕੀਤਾ ਹੈ।
ਪੀਰੀਅਡ ਦੇ ਉੱਤੇ ਕੋਈ ਜ਼ਿਆਦਾ ਮੈਨੂੰ ਔਖਾ ਨਹੀਂ ਲੱਗਦਾ, ਬਸ ਇੰਨਾ ਕਿ ਥੋੜ੍ਹਾ ਪ੍ਰੋਡਿਊਸਰ 'ਤੇ ਬਰਡਨ ਜ਼ਿਆਦਾ ਪੈ ਜਾਂਦਾ, ਖਰਚੇ ਜ਼ਿਆਦਾ ਹੁੰਦੇ ਨੇ, ਚੀਜ਼ਾਂ ਕ੍ਰੀਏਟ ਕਰਨੀਆਂ ਪੈਂਦੀਆਂ ਬਹੁਤ ਸਾਰੀਆਂ। ਪਰ ਇਹ ਜ਼ਿਆਦਾ ਬਹੁਤ ਪਿੱਛੇ ਦਾ ਨਹੀਂ ਸੀਗਾ, ਇਸ ਕਰਕੇ 25 ਸਾਲ ਪਹਿਲਾਂ ਦੀ ਕਹਾਣੀ, ਮਤਲਬ ਆਪਾਂ 2000 ਦੇ ਆਸ-ਪਾਸ ਦੀ, ਤਾਂ ਜ਼ਿਆਦਾ ਕੁਛ ਚੇਂਜ ਨਹੀਂ ਹੋਇਆ ਇਹਨਾਂ ਟਾਈਮ ਦੇ ਵਿੱਚ, ਬਸ ਸਿਰਫ ਮੋਬਾਈਲਸ ਜਾਂ ਇਸ ਤਰ੍ਹਾਂ ਦੀਆਂ ਕੁਛ ਹੋਰ ਚੀਜ਼ਾਂ। ਅਤੇ ਸਾਡੇ ਕੋਲ ਅੱਜ ਕੱਲ੍ਹ ਟੈਕਨੋਲੋਜੀ ਬਹੁਤ ਵਧੀਆ ਹੋ ਗਈ ਹੈ, ਤਾਂ ਸਾਨੂੰ ਕੈਪਚਰ ਕਰਕੇ ਉਹਨੂੰ ਕੰਟਰੋਲ ਕਰਨਾ ਈਜ਼ੀ ਹੁੰਦਾ, ਰਿਮੂਵਿੰਗ ਕਰਨਾ ਤਾਂ ਈਜ਼ੀ ਹੈ, ਤਾਂ ਇੰਨਾ ਟਾਸਕ ਮੁਸ਼ਕਿਲ ਨਹੀਂ ਹੁੰਦਾ ਇਹ ਚੀਜ਼ ਦਾ, ਸਾਰਾ ਈਜ਼ੀਲੀ ਕਰ ਪਾਉਂਦੇ ਹਾਂ ਅਸੀਂ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।